ਗੱਲ ਸਾਰਿਆਂ ਤੋਂ ਵਧੀਆ ਲੱਗੀ, ਕਹਿੰਦਾ ਕਈ ਵਾਰੀ ਅ, ਮੰਨ ਲਓ ਕੋਈ ਢਿੱਲਾ ਮਿੱਸਾ ਵੀ ਆ ਜਾਂਦਾ, ਕਿਸੇ ਕੋਲੇ ਪੈਸੇ ਵੱਧ ਘੱਟ ਹੁੰਦੇ ਆ, ਬਾਈ ਨੇ ਦੁੱਖ ਤਕਲੀਫ ਦੇਖੇ ਹੋਏ ਨੇ। ਬਾਈ ਕਹਿੰਦਾ ਯਾਰ ਮੈਂ ਉਹਨਾਂ ਤੋਂ ਪੈਸੇ ਵੀ ਨਹੀਂ ਲੈਂਦਾ। ਬਾਈ ਜੀ ਇਹ ਗੱਲ?
ਹਾਂ, ਹਾਂਜੀ ਹਾਂਜੀ।
ਹਾਂ, ਕਈ ਵਾਰੀ ਇੰਜ ਲੱਗਦਾ ਨਾ, ਕਈ ਵਾਰੀ ਭਰਾ ਸੋਚਦੇ ਨੇ ਵੀ ਯਾਰ ਰੇਟ ਘੱਟ ਹੈ, ਉਹਦੇ ਵਿੱਚ ਮੰਨ ਲਓ ਵੀ ਅ, ਜਿਵੇਂ ਆਪਾਂ ਅ, ਵਰਤੇ ਜਾਣ ਵਾਲੇ ਹਾਂ ਠੀਕ ਹੈ ਜੀ, ਦੇਖ ਸਕਦੇ ਹੋ ਮਸੰਮੀ ਵੀ ਜਮਾ ਫਰੈਸ਼ ਮਾਲ ਹੈ ਬਾਈ, ਹੈ ਨਾ?
ਮਸੰਮੀ ਵੀ ਆਊਗੀ ਵੀਰੇ। ਹਾਂਜੀ।
ਕੋਈ ਕਿਸੇ ਤਰ੍ਹਾਂ ਦੀ ਕੋਈ।
ਹਾਂਜੀ ਵੀਰੇ, ਤਾਜ਼ੀ ਛਿੱਲ ਕੇ ਫਿਰ ਉਹਨੂੰ ਬਾਅਦ ਤਿਆਰ ਕਰਦਾ ਉਹਦੇ ਬਾਈ।
ਹਾਂਜੀ, ਕਈ ਵਾਰੀ ਆਪਾਂ ਵੇਖਦੇ ਨਾ।
ਐ ਆਪਾਂ ਜੇ ਆਪਾਂ ਇਹਦੇ ਚ ਛਿੱਲ ਕੇ ਸਿੱਟਦੇ ਨਾ ਬਾਈ, ਇਹ ਪਾਣੀ ਲੈ ਜਾਂਦੀ ਹੈ, ਫਿਰ ਇਹ ਅਹ, ਫਿੱਕਾ ਹੋ ਜਾਂਦਾ ਥੋੜਾ।
ਹਾਂਜੀ, ਠੀਕ ਹੈ ਬਾਈ ਜੀ, ਮਤਲਬ ਉਹਦਾ ਟੇਸਟ ਨਹੀਂ ਬਣਦਾ ਉਹ ਚੀਜ਼ ਦਾ।
ਨਾ, ਉਹਦਾ ਟੇਸਟ।
ਸਹੀ ਗੱਲ ਆ, ਉਹਦਾ ਟੇਸਟ ਨਹੀਂ ਬਣਦਾ। ਬਾਈ ਕਹਿੰਦਾ ਪਿੰਡ ਰੱਲੇ ਖੜੇ ਆ, ਇੱਥੇ ਇੱਕ ਵੀਰੇ ਨੇ ਨਾ, ਤੁਸੀਂ ਐ ਮੰਨ ਲਓ ਵੀ ਜੂਸ ਬਾਰ ਦੀ ਆਪਦਾ ਛੋਟਾ ਜਿਹਾ ਕਾਰੋਬਾਰ ਸਟਾਰਟ ਕੀਤਾ ਹੈ। ਤੇ ਬਾਈ ਦੇ ਜਿਹੜੇ ਰੇਟ ਆ ਯਾਰ, ਰੇਟ ਸੁਣ ਕੇ ਮੈਂ ਹੈਰਾਨ ਹੋ ਗਿਆ। ਕਹਿਣ ਦਾ ਭਾਵ ਜਿਹੜਾ ਮਸੰਮੀ ਦਾ ਜੂਸ ਹੈ ਸਿਰਫ ਤੀਹ ਰੁਪਈਆਂ ਦਾ ਤੇ ਜਿਹੜਾ ਬਨਾਨਾ ਸ਼ੇਕ ਹੈ ਉਹ ਵੀਹ ਰੁਪਈਆਂ ਦਾ। ਆਪਾਂ ਬਾਜ਼ਾਰ ਦੇ ਵਿੱਚ ਦੇਖਦੇ ਹਾਂ ਘੱਟੋ ਘੱਟ ਪੰਜਾਹ ਰੁਪਈਆਂ ਦਾ ਤਾਂ ਬਨਾਨਾ ਸ਼ੇਕ ਤੋਂ ਘੱਟ ਗੱਲ ਨਹੀਂ ਕਰਦੇ, ਤੇ ਸੱਠ ਤੋਂ ਸੱਤਰ ਰੁਪਈਏ ਜਿਹੜਾ ਮਤਲਬ ਵੀ ਮਸੰਮੀ ਜੂਸ ਹੈ ਨਾ, ਉਹਦੇ ਵਿੱਚ ਮੰਨ ਲਓ ਜ਼ਿਆਦਾਤਰ ਪਾਣੀ ਤਾਂ ਨਹੀਂ ਹੁੰਦਾ ਹੈ। ਤੇ ਵੇਖ ਸਕਦੇ ਹਾਂ ਬਾਈ ਨੂੰ ਆਪਾਂ ਸਾਰੀ ਗੱਲਬਾਤ ਪੁੱਛਾਂਗੇ ਤੇ ਕਿਵੇਂ ਦਾ ਬਾਈ ਦਾ ਕਾਰੋਬਾਰ ਹੈ, ਕਿਵੇਂ ਬਾਈ ਦਾ ਗੁਜ਼ਾਰਾ ਹੁੰਦਾ ਇੰਨੇ ਰੇਟ ਦੇ ਵਿੱਚ। ਆਜੋ ਕਰਦੇ ਹਾਂ ਬਾਈ ਜੀ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਜੀ ਠੀਕ ਹੋ?
ਵਧੀਆ ਜੀ, ਚੜ੍ਹਦੀ ਕਲਾ।
ਤੇ ਇੱਕ ਬਾਈ ਜੀ ਇਹ ਗੱਲ ਸਾਨੂੰ ਦੱਸੋ, ਸਾਨੂੰ ਗੱਲ ਇਹ ਸਮਝ 'ਚ ਨਹੀਂ ਲੱਗੀ ਵੀ ਜਿਹੜਾ ਤੁਸੀਂ ਇੰਨਾ ਰੇਟ ਘੱਟ ਕੀਤਾ ਜੂਸ ਦਾ, ਇਹਦਾ ਰੀਜ਼ਨ ਕੀ ਹੈ?
ਹਾਂਜੀ ਵੀਰੇ। ਰੀਜਨ ਵੀਰੇ ਥੋੜਾ ਜਿਹਾ ਆਪਾਂ ਨੂੰ ਮਾਲ ਦੇ ਹਿਸਾਬ ਦੇ ਆ ਨਾ, ਜਿਵੇਂ ਹੁਣ ਮਾਲ ਸਸਤਾ ਗਾ ਤਾਂ ਆਪਾਂ ਰੇਟ ਘਟਾਤਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਬਾਈ। ਇਹ ਨਾ ਆਪਾਂ ਕਈ ਵਾਰੀ ਦੇਖਦੇ ਹਾਂ ਬਾਜ਼ਾਰ ਦੇ ਵਿੱਚ ਘੱਟੋ ਘੱਟ, ਕਿਉਂ ਜੀ ਅੰਕਲ ਜੀ ਇਹ ਵੀ ਗੱਲ ਸਹੀ ਹੈ ਨਾ ਬਿਲਕੁਲ, ਪੰਜਾਹ ਸੱਠ ਰੁਪਏ ਤੋਂ ਘੱਟ ਤਾਂ ਮਸੰਮੀ ਨਹੀਂ ਦਿੰਦੇ, ਤੇ ਘੱਟੋ ਘੱਟ ਬਨਾਨਾ ਮੈਂ ਅਸੀਂ ਆਪ ਜਾਂਦੇ ਰਹੇ ਹਾਂ ਸਰਦੂਲਗੜ੍ਹ ਵਾਲੀ ਸਾਈਡ, ਸੱਤ ਤੋਂ ਪੰਜਾਹ ਰੁਪਏ ਗਲਾਸ ਦੇ ਹਿਸਾਬ ਨਾਲ ਲੈਂਦੇ ਰਹੇ ਨੇ।
ਜੇ ਉਹ ਤਾਂ ਬਾਈ ਖੁੱਲੇ ਹੈਗੇ ਜੀ ਤੁਹਾਡੇ ਕੋਲ? ਖੁੱਲੇ ਹੋਣਗੇ।
ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਆਪਾਂ ਕਰਦੇ ਹਾਂ ਤੇ ਦੋ ਮਿੰਟ ਆਪਾਂ ਬਾਈ ਤੋਂ ਲਵਾਂਗੇ ਟਾਈਮ। ਬਾਈ ਨੂੰ ਪੁੱਛਾਂਗੇ ਵੀ ਕਿੰਨਾ ਕੁ ਚਿਰ ਹੋ ਗਿਆ ਬਾਈ ਨੂੰ ਕੰਮ ਸਟਾਰਟ ਕੀਤੇ ਨੂੰ, ਤੇ ਬਾਈ ਨੂੰ ਇਹਦੇ ਚੋਂ ਅ, ਮੰਨ ਲਓ ਅ, ਆਪਣਾ ਰੋਟੀ ਖਰਚਾ ਤੁਰਦਾ ਹੈ ਕਿ ਬਾਈ ਲੋਕ ਸੇਵਾ ਕਰਦਾ ਹੈ, ਤੇ ਆਪਾਂ ਸਾਰੀ ਗੱਲਬਾਤ ਕਰਾਂਗੇ। ਮੰਨ ਲਓ ਕਿਸੇ ਦੇ ਅਧੀਨ ਕੰਮ ਨਹੀਂ ਕਰਨਾ, ਆਪਦਾ ਕੰਮ ਕਰਾਂਗੇ, ਭਾਵੇਂ ਆਪਾਂ ਨੂੰ ਉਹਦੇ ਤੇ ਦੋ ਰੁਪਏ ਘੱਟ ਬਣ ਜਾਣ। ਬਾਈ ਸਿਰਫ ਪੰਜ ਰੁਪਈਆਂ ਦੇ ਮਾਰਜਨ ਤੇ ਹੀ ਕੰਮ ਕਰਦਾ ਹੈ, ਤੁਸੀਂ ਵੇਖ ਸਕਦੇ ਹੋ ਹਨਾ, ਇੰਨੀ ਮੰਨ ਲਓ ਮਹਿੰਗੀ ਇੰਨੀ ਉਹਦੇ ਤੇ ਤੜਕੇ ਤੋਂ ਲੈ ਕੇ ਆਥਣ ਤੱਕ ਬਾਈ ਨੂੰ ਅਹ, ਉਹ ਚੀਜ਼ ਤੋਂ ਟਾਈਮ ਹੀ ਨਹੀਂ ਮਿਲਦਾ। ਬਾਈ ਕੋਲੇ ਇੰਨੇ ਦੂਰੋਂ ਨੇੜੋਂ ਜਿਹੜੇ ਫਰੈਸ਼ ਜੂਸ ਪੀਣ ਵਾਲੇ ਭਰਾ ਨੇ ਪਹੁੰਚਦੇ ਨੇ, ਉਹ ਕਹਿੰਦਾ ਬਾਈ ਆਪਾਂ ਪੰਜ ਰੁਪਈਆਂ ਤੇ ਹੀ ਖੁਸ਼ ਹਾਂ, ਆਪਾਂ ਨੂੰ ਇੰਨੀ ਬਹੁਤ ਹੈ, ਇੰਨੇ ਇੰਨੇ ਨਾਲ ਹੀ ਆਪਣਾ ਵਧੀਆ ਗੁਜ਼ਾਰਾ ਹੋਈ ਜਾਂਦਾ ਹੈ। ਤੇ ਬਾਕੀ ਦੇਖ ਸਕਦੇ ਹੋ ਅੰਕਲ ਜੀ ਹੋਰੀ ਨਾ ਸਪੈਸ਼ਲ ਜੋਗੇ ਤੋਂ ਪੀਣ ਆਏ ਨੇ ਬਾਈ ਕੋਲੇ।
ਜੋਗੇ ਤੋਂ ਪੀਣ ਵਾਸਤੇ ਆਇਆ ਇਹਦੇ ਕੋਲ, ਮੁੰਡੇ ਕੋਲੇ ਬਹੁਤ ਵਧੀਆ ਬਣਾਉਂਦੇ ਨੇ।
ਹਾਂਜੀ, ਤੇ ਕਿਵੇਂ ਲੱਗਿਆ ਜੀ ਤੁਹਾਨੂੰ ਬਾਈ ਜੀ ਕੋਲੇ ਜੂਸ ਪੀ ਕੇ ਜੀ?
ਬਹੁਤ ਵਧੀਆ ਟੇਸਟੀ ਬਣਾਉਂਦਾ ਬਾਈ ਯਾਰ, ਇਹੋ ਜਿਹੀ ਗੱਲ ਹੀ ਨਹੀਂ ਕੋਈ।
ਠੀਕ ਹੈ ਜੀ। ਤੇ ਬਾਕੀ ਕਈ ਵਾਰੀ ਆਣਾ ਨਾ ਰੇਟ ਸੁਣ ਕੇ ਐਂ ਲੱਗਦਾ ਵੀ ਆਲੇ ਨੂੰ ਵੀ ਯਾਰ ਕਈ ਵਾਰੀ ਕਿਸੇ ਤਰ੍ਹਾਂ ਦੀ ਕੋਈ ਉਹਦੇ 'ਚ ਗੜਬੜਬਾਜੀ ਨਾ ਹੋਵੇ ਜਾਂ ਕਿਸੇ ਤਰ੍ਹਾਂ ਦਾ ਕੋਈ ਅ, ਉਹਦੇ ਤੇ ਮਟੀਰੀਅਲ ਘੱਟ ਵੱਧ, ਉਹ ਤਾਂ ਨਹੀਂ ਹੈਗਾ ਜੀ?
ਨਾ ਨਾ ਜੀ, ਇੱਕ ਪਰਸੈਂਟ ਵੀ ਨਹੀਂ ਕੋਈ।
ਜਮਾ ਰੀਜਨਲ ਚੀਜ਼ ਬਣਾਉਂਦਾ ਬਾਈ।
ਜਮਾ ਰੀਜਨਲ ਰੀਜਨਲ ਅੱਖਾਂ ਦੇ ਸਾਹਮਣੇ ਬਾਈ ਬਣਾ ਕੇ ਦਿੰਦਾ, ਵੀ ਇਹ ਨਹੀਂ ਹੈਗਾ ਡੁਪਲੀਕੇਟ ਕੰਮ ਹੋਵੇ।
ਹਾਂ, ਠੀਕ ਹੈ ਜੀ, ਬਹੁਤ ਵਧੀਆ ਬਾਈ ਦਾ ਕੰਮ ਹੈ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਤੋਂ ਪੁੱਛਾਂਗੇ ਵੀ ਬਾਈ ਨੂੰ ਕਿੰਨਾ ਕੁ ਚਿਰ, ਬਾਈ ਜੀ ਆ ਜਾਓ ਦੋ ਮਿੰਟ ਮਾੜਾ ਜਿਹਾ।
ਹਾਂਜੀ ਹਾਂਜੀ।
ਤੇ ਬਾਈ ਜੀ ਕਿੰਨਾ ਕੁ ਚਿਰ ਹੋ ਗਿਆ ਆਪਣੇ ਕੰਮ ਸਟਾਰਟ ਕੀਤੇ ਨੂੰ ਤੁਹਾਨੂੰ?
ਮੈਨੂੰ ਇਹ ਬਾਈ ਡੇਢ ਕੁ ਮਹੀਨਾ ਹੋ ਗਿਆ। ਪਹਿਲਾਂ ਆਪਣਾ ਗੰਨੇ ਦਾ ਕੰਮ ਸੀਗਾ।
ਠੀਕ ਹੈ ਜੀ, ਤੇ ਇਹਦੇ ਤੋਂ ਐ ਮੰਨ ਲਓ ਵੀ ਆਪਣਾ ਘਰ ਦਾ ਗੁਜ਼ਾਰਾ ਵਧੀਆ ਚੱਲਦਾ ਹੈ, ਇੰਨੇ ਕੁ ਰੇਟ ਤੇ ਕਿ ਤੁਸੀਂ ਐ ਮੰਨ ਲਓ ਵੀ ਕੋਈ ਹਾਂਜੀ
ਹਾਂਜੀ ਹਾਂਜੀ ਹਾਂਜੀ ਵੀਰੇ, ਹਾਂਜੀ, ਬਹੁਤ ਵਧੀਆ ਚੱਲਦਾ, ਬਹੁਤ ਵਧੀਆ ਚੱਲਦਾ ਜੀ, ਪ੍ਰਮਾਤਮਾ ਦਾ ਸ਼ੁਕਰ ਹੈ।
ਠੀਕ ਹੈ ਜੀ।
ਹਾਂਜੀ ਵੀਰੇ।
ਚਲੋ ਇਹ ਗੱਲ ਬਾਈ ਦੀ ਅ, ਬਹੁਤ ਵਧੀਆ ਲੱਗੀ। ਇੱਕ ਵੀਰੇ ਦੀ ਮੈਨੂੰ ਗੱਲ ਸਾਰਿਆਂ ਤੋਂ ਵਧੀਆ ਲੱਗੀ, ਕਹਿੰਦਾ ਕਈ ਵਾਰੀ ਅ, ਮੰਨ ਲਓ ਕੋਈ ਢਿੱਲਾ ਮਿੱਸਾ ਵੀ ਆ ਜਾਂਦਾ, ਕਿਸੇ ਕੋਲੇ ਪੈਸੇ ਵੱਧ ਘੱਟ ਹੁੰਦੇ ਆ, ਬਾਈ ਨੇ ਦੁੱਖ ਤਕਲੀਫ ਦੇਖੇ ਹੋਏ ਨੇ। ਬਾਈ ਕਹਿੰਦਾ ਯਾਰ ਮੈਂ ਉਹਨਾਂ ਤੋਂ ਪੈਸੇ ਵੀ ਨਹੀਂ ਲੈਂਦਾ। ਬਾਈ ਜੀ ਇਹ ਗੱਲ?
ਹਾਂ, ਹਾਂਜੀ ਹਾਂਜੀ।
ਹਾਂ, ਬਾਈ ਤੇ ਬਾਈ ਦੀਆਂ ਇਹ ਗੱਲਾਂ ਸੱਚੀਆਂ। ਕਹਿੰਦਾ ਯਾਰ ਕਈ ਵਾਰੀ ਨਾ ਉਹ ਇੱਕ ਤਾਂ ਬੰਦਾ ਪਹਿਲਾਂ ਢਿੱਲਾ ਮਿੱਸਾ ਹੁੰਦਾ ਹੈ, ਰਹਿੰਦੇ ਖੁੰਦੇ ਉਹਦੇ ਤੋਂ ਰੁਪਈਏ ਤੋਂ ਵੱਧ ਚਾਰਜ ਕਰਦੇ ਨੇ, ਹਨਾ?
ਹਾਂਜੀ ਵੀਰੇ, ਹਾਂਜੀ, ਕਰਦੇ ਕਰਦੇ।
ਤੇ ਉੱਥੇ ਬਾਈ ਜੀ ਹੋਰਾਂ ਨੇ ਬਹੁਤ ਹੀ ਘੈਂਟ ਚੀਜ਼ ਤਿਆਰ ਕਰਕੇ ਦਿੰਦੇ ਨੇ। ਰੇਟ ਆ ਜਿਹੜਾ ਵੀਰੇ ਦਾ ਬਿਲਕੁਲ ਹੀ ਨਾਰਮਲ ਹੈ।
ਆ ਮੈਂਸ਼ਨ ਕੀਤਾ ਹੋਇਆ ਬਾਈ ਰੇਟ ਤਾਂ ਮੈਂ ਇਹਦਾ ਸਰ, ਜਿਵੇਂ ਹੁਣ ਮੰਨ ਲਓ ਪਾਈਨਐਪਲ ਵਗੈਰਾ ਹੁੰਦਾ ਗਾ, ਕਈ ਵਾਰ ਕਿਸੇ ਨੂੰ ਊਂ ਚਾਹੀਦਾ ਹੁੰਦਾ, ਮੰਡੀ ਰੇਟ ਜਿੰਨਾ ਆਉਂਦਾ ਆਪਾਂ ਉਸੇ ਰੇਟ ਹੀ ਦੇ ਦਿੰਦੇ ਹੈਗੇ।
ਹਾਂਜੀ ਹਾਂ, ਰੇਟ ਮੈਂਸ਼ਨ ਕੀਤਾ ਹੋਇਆ, ਤੁਸੀਂ ਵੇਖ ਸਕਦੇ। ਠੀਕ ਹੈ ਜੀ। ਹਾਂਜੀ ਹਾਂ, ਤੇ ਬਾਈ ਕਹਿੰਦਾ ਵੀ ਆਪਾਂ ਆਏ ਰੇਟ ਹੀ ਚੀਜ਼ ਹੈ। ਇੱਕ ਬਾਈ ਉਹ ਜਿਹੜਾ ਨਾਰੀਅਲ ਹੈ ਹੁਣ ਤੇ ਉਹਦੇ ਵਿੱਚ ਮੰਨ ਲਓ ਸੈਲਾਂ ਸੋਲਾਂ ਦੀ ਬਹੁਤ ਦਿੱਕਤ ਆਉਂਦੀ ਹੈ, ਘੱਟੋ ਘੱਟ ਬਾਜ਼ਾਰ ਦੇ ਵਿੱਚ ਸੱਠ ਤੋਂ ਸੱਤਰ ਰੁਪਏ ਉਹ ਨਾਰੀਅਲ ਦਾ ਰੇਟ ਲੈਂਦੇ ਨੇ।
ਹਾਂਜੀ ਵੀਰੇ।
ਤੁਸੀਂ ਕਿੰਨੇ ਰੁਪਏ?
ਪੰਜਾਹ ਰੁਪਏ ਵੀਰੇ, ਜਿੰਨਾ ਮਰਜ਼ੀ ਲੈ ਜਾਓ।
ਪੰਜਾਹ ਰੁਪਏ। ਹਾਂਜੀ, ਜਿੰਨਾ ਮਰਜ਼ੀ ਲੈ ਜਾਓ। ਤੇ ਬਾਕੀ ਬਾਈ ਜੀ ਤੁਹਾਡਾ ਨਾਮ? ਤੇ ਸਤਨਾਮ, ਸਤਨਾਮ ਸਿੰਘ ਹੈ ਬਾਈ ਦਾ ਨਾਮ।
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਤੇ ਬਾਈ ਜੀ ਆਪਣਾ ਨੰਬਰ ਵੀ ਬੋਲ ਦਿਓ ਤੇ ਪਿੰਡ ਵੀ ਦੱਸ ਦਿਓ, ਆਪਾਂ ਕਿਹੜੀ ਜਗ੍ਹਾ ਆਪਣੀ ਦੁਕਾਨ।
ਮੇਰਾ ਪਿੰਡ ਰੱਲਾ ਜੀ, ਜ਼ਿਲ੍ਹਾ ਮਾਨਸਾ।
ਜ਼ਿਲ੍ਹਾ ਮਾਨਸਾ ਜੀ।
ਮੇਰਾ ਫੋਨ ਨੰਬਰ ਆ ਸੱਤਰ ਅੱਠ ਸੌ ਅਠੱਤਰ ਇੱਕੀ ਅੱਠ ਸੌ ਛਿਆਹਠ।
ਇੱਕੀ ਅੱਠ ਸੌ ਛਿਆਹਠ।
ਹਾਂਜੀ।
ਬਾਈ ਜੀ ਕੋਲੇ ਲੰਘਦੇ ਟੱਪਦੇ ਜਦੋਂ ਵੀ ਬਰਨਾਲੇ ਜਾਂਦੇ ਹੋ ਜਾਂ ਬਰਨਾਲੇ ਸ਼ਹਿਰ ਤੋਂ ਮਾਨਸਾ ਨੂੰ ਜਾਂਦੇ ਹੋ ਤਾਂ ਬਾਈ ਕੋਲੇ ਖੜ ਕੇ ਜ਼ਰੂਰ ਜਾਇਓ ਯਾਰ, ਹਨਾ? ਤੇ ਤੁਸੀਂ ਐ ਮੰਨ ਲਓ ਘੱਟ ਚੀਜ਼ ਦੇ ਵਿੱਚ ਬਹੁਤ ਹੀ ਵਧੀਆ ਤੁਹਾਨੂੰ ਮੰਨ ਲਓ ਹਾਂ ਕੁਆਲਿਟੀ ਮਿਲੂਗੀ।
ਕੁਆਲਿਟੀ ਦੇਵਾਂਗੇ ਵੀਰੇ।
ਬਾਕੀ ਤੁਸੀਂ ਆਪ ਦੇਖੋ।
ਹਾਂ,
ਲਓ ਬਾਈ ਜੀ, ਹੁਣ ਦੋ ਗਲਾਸ ਵਧੀਆ ਕੁਆਲਿਟੀ ਦੇ ਹੋਰ ਤਿਆਰ ਕਰ ਦਿਓ, ਬਾਕੀ ਦਿਖਾਉਂਦੇ ਆਪਾਂ।
ਮਿਕਸ ਵੀ ਤੀਹ ਹੋਈ ਆ ਵੀਰੇ ਤੇ ਕੱਲਾ ਮਸੰਮੀ ਵੀ ਤੀਹ ਹੋਈ ਆ।
ਠੀਕ ਹੈ ਜੀ। ਕੱਲਾ ਮਸੰਮੀ ਵੀ ਤੀਹ ਹੈ ਤੇ ਮਿਕਸ ਵੀ ਬਾਈ ਕਹਿੰਦੇ ਵੀ ਆਪਾਂ ਤੀਹ ਰੁਪਏ ਲਾਵਾਂਗੇ। ਤਾਂ ਮੰਨ ਲਓ ਲਾਸਟ ਜਿਹੜਾ ਰੇਟ ਆ ਤੀਹ ਰੁਪਏ ਉਹਦੇ ਵਿੱਚ। ਲਓ ਜੀ, ਹੁਣ ਆਪਣੇ ਵਾਸਤੇ ਵੀ ਜਿਹੜੇ ਗਲਾਸ ਹੈ ਬਾਈ ਨੇ ਜਮਾ ਰੈਡੀ ਕਰਤੇ, ਦੇਖ ਸਕਦੇ ਹੋ ਤੁਸੀਂ। ਹੁਣ ਗੁਰਪ੍ਰੀਤ ਕਹਿੰਦਾ ਵੀ ਯਾਰ ਜਮਾ ਹਾਂ ਗੱਲ ਹੀ ਬਣਾਤੀ, ਜਮਾ ਸਿਰਾ ਗੱਲਬਾਤ ਲਾਤੀ ਬਾਈ ਨੇ ਯਾਰ। ਤੂੰ ਐ ਲਾ ਲਾ ਵੀ ਸਿਕੰਦਰ ਜਿਹੜਾ ਪਾਤਾ ਉਹਨੇ ਚਾਰ ਚੰਨ ਹੋਰ ਲਾਤੇ ਹਨਾ ਗਲਾਸ ਨੂੰ, ਗਲਾਸ ਦਾ ਰੰਗ ਹੀ ਹੋਰ ਬਣਾਤਾ ਜਮਾ।
ਲਓ ਜੀ, ਟੇਸਟ ਕਰਕੇ ਦੱਸੋ ਕਿਵੇਂ ਬਣੇ।
ਲਓ ਜੀ ਬਾਈ ਜੀ, ਹਾਂਜੀ ਲਓ ਜੀ, ਲੈ ਗੁਰਪ੍ਰੀਤ ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ। ਜਮਾ ਬਾਈ ਸਿਰਾ ਲੱਗੀ ਗੱਲਬਾਤ, ਘੈਂਟ ਕੰਮ ਹੈ। ਤੇ ਬਾਈ ਨੂੰ ਯਾਰ ਇਹ ਇੱਥੋਂ ਜਦੋਂ ਵੀ ਲੰਘਦੇ ਨਾ ਪਹੁੰਚੋ ਜ਼ਰੂਰ। ਸੋ ਸਾਰੇ ਭਰਾਵਾਂ ਦਾ ਧੰਨਵਾਦ।